या फिर से पंजाबी।
ਉਹ ਦੇਖ ਸਕਦੇ ਹੋ ਧੱਕਾ ਮੁੱਕੀ ਜਿਹੜੀ, ਬਿਲਕੁਲ ਦੇਖ ਸਕਦੇ ਹੋ ਧੱਕਾ ਮੁੱਕੀ ਜਿਹੜੀ ਕੀਤੀ ਜਾ ਰਹੀ ਹੈ। ਬਿਲਕੁਲ ਦੇਖ ਸਕਦੇ ਹੋ, ਜਿਸ ਪਾਸੇ ਧਰਨਾ ਪ੍ਰਦਰਸ਼ਨ ਹੈ ਉਸ ਪਾਸੇ ਦੇਖ ਸਕਦੇ ਹੋ।
ਕਿਉਂ ਹੈ ਹਿੰਮਤ ਪੰਜਾਬੀਓ ਆਪਣੇ 'ਚ ਇੰਨੀ ਕਿ ਆਪਣਾ ਕੋਈ ਵੀ ਬੰਦਾ ਬਿਹਾਰ ਦੇ ਵਿੱਚ ਜਾ ਕੇ ਇਦਾਂ ਧਰਨਾ ਲਾ ਸਕੇ? ਫਿਰ ਧਰਨਾ ਲਾ ਸਕੇ ਤੇ ਫਿਰ ਧਰਨੇ ਦੇ ਵਿੱਚੋਂ ਲੰਘ ਰਿਹਾ ਕਿਸੇ ਬਿਹਾਰੀ ਨੂੰ ਇਸ ਤਰੀਕੇ ਦੇ ਨਾਲ ਉਹਦੇ ਗਲ ਪੈ ਸਕੇ। ਇਹ ਜਲੰਧਰ ਦੇ ਵਿੱਚ ਇੱਕ ਧਰਨਾ ਲੱਗਾ ਆ, ਪ੍ਰਵਾਸੀਆਂ ਨੇ ਧਰਨਾ ਲਾਇਆ। ਇਹ ਸਿੱਖ ਕੁੜੀ ਆ ਜਿਹੜੀ ਦਸਤਾਰਧਾਰੀ ਆ, ਇਹ ਉੱਥੋਂ ਲੰਘਣਾ ਚਾਹੁੰਦੀ ਆ ਤੇ ਇਹ ਦੇਖੋ ਪ੍ਰਵਾਸੀਆਂ ਦੀਆਂ ਜਿਹੜੀਆਂ ਕੁੜੀਆਂ ਆ, ਲੇਡੀਜ਼ ਆ, ਉਹਦੇ ਗਲ ਤੱਕ ਪੈਣ ਨੂੰ ਜਾਂਦੀਆਂ। ਮਤਲਬ ਇੰਨੀ ਹਿੰਮਤ ਇਹਨਾਂ ਲੋਕਾਂ ਦੀ ਵੱਧ ਗਈ ਆ। ਜਦ ਕਿ ਜੇ ਹੋਰ ਕੋਈ ਹੁੰਦਾ ਕਿ ਆਪਾਂ ਕਿਤੇ ਬਾਹਰ ਜਾ ਕੇ, ਪਹਿਲੀ ਤੇ ਗੱਲ ਉਹ ਇਹ ਕਦੇ ਵੀ ਨਹੀਂ ਇਸ ਬੰਦੇ ਸਾਨੂੰ ਧਰਨਾ ਲਾਉਣ ਦੇਣਗੇ। ਤੁਸੀਂ ਖਾਸ ਕਰਕੇ ਬਿਹਾਰ ਵਰਗੀ ਕੰਟਰੀ 'ਚ ਜਾਇਓ। ਸੋ ਇਸ ਕਰਕੇ ਬਈ ਇਹ ਇੱਕ ਇੱਕ ਵੋਟ ਜਿੰਨੀ ਵੀ ਇਹਨਾਂ ਲੋਕਾਂ ਦੀ ਬਣਦੀ ਪਈ ਆ ਨਾ, ਇਹ ਪੰਜਾਬ ਦਾ ਨਾਸ਼ ਕਰਨਗੇ, ਪੰਜਾਬ ਨੂੰ ਤਬਾਹ ਕਰ ਦੇਣਗੇ ਇਹ ਲੋਕ। ਆ ਹਾਈਵੇ ਦੇ ਉੱਤੇ ਅਸੀਂ ਸਫਾਈ ਕਰਵਾਈ ਦੀ ਆ, ਜਿੱਥੇ ਬੂਟੇ ਲੱਗੇ ਨੈਸ਼ਨਲ ਹਾਈਵੇ ਦੇ ਉੱਤੇ, ਬਈ ਉਹ ਅੱਜ ਸਫਾਈ ਕਰਕੇ ਜਾਂਦੇ ਆ ਤੇ ਸਵੇਰੇ ਤੜਕੇ ਜਾਂਦੇ ਸਾਈਕਲਾਂ ਤੇ, ਮਤਲਬ ਕੰਮਾਂ ਤੇ ਜਦੋਂ ਜਾਂਦੇ ਆ, ਐਡੇ ਐਡੇ ਝੋਲੇ ਲਿਫਾਫੇ ਭਰੇ ਹੁੰਦੇ ਆ ਤਾਂ ਐਂ ਜਾਂਦੇ ਜਾਂਦੇ ਬਸ ਰੇੜ੍ਹ ਜਾਂਦੇ ਉੱਥੇ। ਇੰਨਾ ਕੁ ਗੰਦ ਇਹਨਾਂ ਲੋਕਾਂ ਨੇ ਪਾਇਆ ਹੋਇਆ। ਜਿੰਨੇ ਕੂੜੇ ਦੇ ਢੇਰ ਗਲੀਆਂ ਦੇ ਵਿੱਚ ਤੁਹਾਡੇ ਦਰਵਾਜ਼ੇ ਲੋਕਾਂ ਦੇ ਬੂਹਿਆਂ ਮੂਹਰੇ ਸਿੱਟ ਜਾਂਦੇ ਆ, ਗਲੀਆਂ ਦੇ ਵਿੱਚ ਜਾਂਦੇ ਜਾਂਦੇ ਸਿੱਟ ਜਾਂਦੇ ਆ, ਉਹ ਚੋਂ ਨਿਕਲਦਾ ਕੀ ਆ? ਦੁੱਧ ਦੇ ਪੈਕਟ, ਸ਼ੈਂਪੂ ਦੀਆਂ ਪੁੜੀਆਂ, ਮਤਲਬ ਇਹੋ ਜਿਹਾ ਗੰਦ ਮਲੰਗ ਇਹਨਾਂ ਦਾ ਨਿਕਲਦਾ। ਕਿਉਂਕਿ ਆਪਣੇ ਲੋਕ ਜਿਹੜੇ ਆ, ਆਪਾਂ ਪੈਕਟਾਂ ਵਾਲਾ ਦੁੱਧ ਤਕਰੀਬਨ ਪੰਜਾਬੀ ਨਹੀਂ ਵਰਤਦੇ, ਹਮੇਸ਼ਾ ਆਪਾਂ ਦੋਧੀਆਂ ਦੇ ਕੋਲੋਂ ਦੁੱਧ ਲੈਂਦੇ ਆ। ਇਹ ਪੈਕਟਾਂ ਵਾਲਾ ਦੁੱਧ ਘਰਾਂ ਦੇ ਵਿੱਚ ਭਈਏ ਵਰਤਦੇ ਆ ਸਾਰੇ ਪ੍ਰਵਾਸੀ। ਇਹਨਾਂ ਨੇ ਇੰਨਾ ਕੁ ਗੰਦ ਪਾਇਆ ਹੋਇਆ, ਹਰ ਪਾਸੇ ਗੰਦ, ਤੇ ਹੁਣ ਤਾਂ ਇਹ ਸਾਡੇ ਗਲਾਂ ਨੂੰ ਵੀ ਆਉਣ ਲੱਗ ਪਏ। ਇਹ ਸਾਡੇ ਪਹਿਲਾਂ ਇਹ ਪੱਗਾਂ ਨੂੰ ਹੱਥ ਪਾਉਂਦੇ ਸੀ, ਹੁਣ ਇਹ ਚੁੰਨੀਆਂ ਤੱਕ ਵੀ ਆ ਗਏ। ਇਹ ਹੁਣ ਨੌਜਵਾਨ ਲੜਕੀ ਆ, ਜੇ ਉਹ ਲੰਘਣ ਦਾ ਉੱਥੇ ਕਹਿ ਰਹੀ ਹੈ ਤੇ ਕਿੱਡੀ ਕੁ ਗੱਲ ਆ, ਉਹਨੂੰ ਲੰਘਾ ਦਿੰਦੇ। ਤੁਸੀਂ ਧਰਨਾ ਜੇ ਲਾਇਆ ਤੇ ਕਿੱਡੀ ਕੁ ਗੱਲ ਸੀ, ਇੱਕ ਕੁੜੀ ਸੀ, ਉਹਨੂੰ ਲੰਘਾ ਦਿੰਦੇ। ਆਪਾਂ ਵੀ ਧਰਨੇ ਲਾਈਦੇ ਹੀ ਆ। ਜੇ ਕੋਈ ਕਵੇ ਯਾਰ ਤਾਂ ਅਸੀਂ ਲੇਡੀ ਨੂੰ ਤਾਂ ਅਸੀਂ ਵੈਸੇ ਹੀ ਨਹੀਂ ਮਨਾ ਕਰੀਦਾ ਯਾਰ, ਲੇਡੀ ਨੂੰ ਤਾਂ ਵੈਸੇ ਹੀ ਆਪਾਂ ਲੰਘਾ ਦਈਦਾ ਆ ਧਰਨਿਆਂ ਦੇ ਵਿੱਚ ਦੀ। ਪਰ ਆਹ ਹਾਲਾਤ ਜਿਹੜੇ ਕੋਈ ਠੀਕ ਨਹੀਂ ਗੇ। ਇਹ ਜਿੰਨੀ ਵੀ ਇੱਥੇ ਪੰਜਾਬ ਦੇ ਵਿੱਚ ਇਹਨਾਂ ਪ੍ਰਵਾਸੀਆਂ ਦੀ ਵੋਟ ਬਣਦੀ ਆ, ਇੱਕ ਗੱਲ ਮੇਰੀ ਯਾਦ ਕਰ ਲੈਣ, ਸਾਰੀਆਂ ਪਾਰਟੀਆਂ ਯਾਦ ਕਰ ਲੈਣ ਕਿ ਇਹ ਹਰ ਇੱਕ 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 ਵੋਟ ਜਿਹੜੀ ਇਹ ਬੀਜੇਪੀ ਦੀ ਆ, ਇਹ ਬੀਜੇਪੀ ਨੂੰ ਜਾਣੀ ਆ। ਆ ਜਿੱਦਾਂ ਬਿਹਾਰ ਦੇ ਵਿੱਚ ਤਖਤਾ ਪਲਟ ਹੋਇਆ ਨਾ, ਇਦਾਂ ਇੱਥੇ ਵੀ ਹੋਣਾ ਆ ਤੇ ਕਰਨਾ ਪ੍ਰਵਾਸੀਆਂ ਨੇ ਆ। ਸਾਡੀਆਂ ਵੋਟਾਂ ਇੱਥੋਂ ਉੱਡਦੀਆਂ ਜਾ ਰਹੀਆਂ ਵਾ ਬਾਹਰ ਨੂੰ ਤੇ ਇਹਨਾਂ ਦੀਆਂ ਵੋਟਾਂ ਇੱਥੇ ਆ ਕੇ ਦਿਨੋਂ ਦਿਨ ਜਿਹੜੀਆਂ ਵੋਟਾਂ ਵੱਧਦੀਆਂ ਪਈਆਂ। ਇਸ ਯਾਦ ਰੱਖਿਓ ਕਿ ਇੱਕ ਦਿਨ ਮੁੱਖ ਮੰਤਰੀ ਇਹਨਾਂ ਦਾ ਹੋਣਾ ਆ, ਇਹ ਸਾਨੂੰ ਯਾਦ ਰੱਖਣਾ ਪਊਗਾ।